ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖ ਵੇਲੇ ਨਾ ਚੇਤੇ ਕਰਦਾ, ਤੂੰ ਦੁੱਖ ਵੇਲੇ ਜਾ ਦਰ ਤੇ ਖੜਦਾ, ਫਿਰ ਅਰਦਾਸਾਂ ਕਰਦਾ ਏਂ, ਤਾਈਓ ਹਰਜਾਨੇ, ਤਾਈਓ ਹਰਜਾਨੇ ਭਰਦਾ ਏਂ ਤੂੰ ਫਿਰ ਹਰਜਾਨੇ। ਤੂੰ ਰੱਬ ਨੂੰ ਟੱਬ ਹੀ ਦੱਸਦਾ ਏਂ, ਤਾਈਓ ਤਾਂ ਔਖਾ ਵਸਦਾ ਏਂ। ਬਹੁਤ ਹੀ ਤਾਨੇ ਦੇਵੇਂ ਤੂੰ, ਤੂੰ ਦੁੱਖ ਜਮਾਂ ਨਾ ਜਰਦਾ ਏਂ, ਫਿਰ ਹਰਜਾਨੇ, ਫਿਰ ਹਰਜਾਨੇ ਭਰਦਾ ਏਂ ਤੂੰ ਫਿਰ ਹਰਜਾਨੇ। ਹੱਥਾਂ ਦੀਆਂ ਲਕੀਰਾਂ ਦੇਖੇਂ, ਵੇਖ ਵੇਖ ਕੇ ਸੇਕ ਜਾਂ ਸੇਕੇਂ, ਮੈਂ ਦੇ ਵਿੱਚ ਕੀ ਕਰਦਾ ਫਿਰਦਾ। ਸੁਖੀ ਨੂੰ ਵੇਖ ਕੇ ਹੌਂਕੇ ਭਰਦਾ, ਸੰਗ ਕਿਸੇ ਦੇ ਨਾ ਖੜਦਾ ਏਂ, ਫਿਰ ਹਰਜਾਨੇ, ਫਿਰ ਹਰਜਾਨੇ ਭਰਦਾ ਏਂ ਤੂੰ ਫਿਰ ਹਰਜਾਨੇ। ਉੱਤੋਂ ਰੱਬ ਰੱਬ ਵਿੱਚੋਂ ਖੋਟਾ, ਇੰਨਾ ਵੀ ਨਾ ਵਿਖਾਵੇਂ ਬਹੁਤਾ। ਹੰਕਾਰ ਦੇ ਵਿੱਚ ਤੂੰ ਉੱਡਦਾ ਫਿਰਦਾ, ਮਾਇਆ ਨੂੰ ਗਲ ਲਾਵੇਂ ਚਿਰਦਾ, ਤੂੰ ਭੋਰਾ ਨਾ ਡਰਦਾ ਏਂ, ਤਾਈਓ ਹਰਜਾਨੇ, ਤਾਈਓ ਹਰਜਾਨੇ ਭਰਦਾ ਏਂ ਤੂੰ ਫਿਰ ਹਰਜਾਨੇ। ਸੌਖ ਦਾ ਸਿਵੀਆ ਤੈਨੂੰ ਭਾਅ ਏ, ਖੁਸ਼ੀ ਤੇਰੀ ਦਾ ਤੈਨੂੰ ਚਾਅ ਏ। ਸੌਖ ਦਾ ਸਿਵੀਆ ਤੈਨੂੰ ਭਾਅ ਏ, ਖੁਸ਼ੀ ਤੇਰੀ ਦਾ ਤੈਨੂੰ ਚਾਅ ਏ। ਉੱਜੜਿਆਂ ਨੂੰ ਵੇਖ ਕਿਉਂ ਹੱਸਦਾ ਫਿਰਦਾ, ਵਿਅੰਗ ਜੇ ਕਾਹਤੋਂ ਕੱਸਦਾ ਫਿਰਦਾ। ਡਰ ਤੂੰ ਰੱਖ ਲੈ ਉਸ ਡਾਢੇ ਦਾ, ਫਿਰ ਕਿਉਂ ਲੂਣ ਵਾਂਗ ਖਰਦਾ ਏਂ, ਫਿਰ ਹਰਜਾਨੇ, ਫਿਰ ਹਰਜਾਨੇ ਭਰਦਾ ਏਂ ਤੂੰ ਫਿਰ ਹਰਜਾਨੇ। ਤਾਈਓ ਤਾਂ ਹਰਜਾਨੇ ਭਰਦਾ ਏਂ ਤੂੰ ਫਿਰ ਹਰਜਾਨੇ।